ਜੀ ਡਾਕਟਰ ਸਾਹਿਬ, ਅ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਤੁਸੀਂ ਇੱਕ ਤਾਂ ਜਿਹੜੀ ਵੈਨ ਨੂੰ ਫਲੈਗ ਆਫ ਕੀਤਾ ਤੇ ਜਿਹੜੀ ਮੈਰਾਥਨ ਹੈ ਬੱਚਿਆਂ ਦੀ ਜਿਹੜੀ ਅਵੇਅਰਨੈਸ ਸਪਰੈਡ ਕਰਨ ਦੀ ਕੋਸ਼ਿਸ਼ ਹੈ, ਉਹਦੇ ਬਾਰੇ ਦੱਸ ਦਿਓ।
ਜੀ ਜੀ ਹਾਂਜੀ ਹਾਂ, ਇਹ ਜਿਹੜਾ ਸਾਡੇ Punjab State AIDS Control Society ਆ ਉਹਨਾਂ ਵੱਲੋਂ ਔਰ ਜਿਹੜਾ ਨੈਸ਼ਨਲ ਏਡਜ਼ ਕੰਟਰੋਲ ਆਰਗੇਨਾਈਜੇਸ਼ਨ ਹੈ ਨਾਕੋ ਵੱਲੋਂ, ਇੱਕ ਤਾਂ ਇਹ ਜਿਹੜੀ ਵੈਨ ਹੈਗੀ ਆ, ਇਹ ਇਹਨੂੰ I C T C van, integrated counselling cum testing centre ਜਿਹਨੂੰ ਅਸੀਂ ਕਹਿੰਦੇ ਆ, ਕਿ ਇਹ ਜਾਣਗੇ, ਟੈਸਟ ਵੀ ਕਰਨਗੇ, ਲੋਕਾਂ ਨੂੰ ਸਮਝਾਉਣਗੇ ਵੀ, ਅਵੇਅਰਨੈਸ ਵੀ ਫੈਲਾਉਣਗੇ ਔਰ ਕਾਉਂਸਲਿੰਗ ਕਰਕੇ ਉਹਨਾਂ ਦੇ ਟੈਸਟ ਕਰਕੇ ਉਹਨਾਂ ਨੂੰ ਉਹਦੇ ਵਾਸਤੇ ਹੋਰ ਸਾਡੇ ਕੋਲ ਕਿਹੜੀਆਂ ਸਹੂਲਤਾਂ ਹੈਗੀਆਂ, ਐਂਟੀ ਰਿਟਰੋਵਾਇਰਲ ਥੈਰੇਪੀ ਕਿੱਥੇ ਮਿਲਦੀ ਆ, ਹੋਰ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਸਾਡੇ ਜਿਹੜੇ ਹੈਗੇ ਆ ਉਹ ਆਈ ਸੀ ਟੀ ਸੀ ਸੈਂਟਰ ਬਣੇ ਹੋਏ ਆ, ਉਹ ਆਲਰੇਡੀ ਬਹੁਤ ਅੱਛਾ ਕੰਮ ਕਰਦੇ ਆ। ਔਰ ਅਸੀਂ ਪਿੱਛੇ ਜਿਹੇ ਰੀਸੈਂਟਲੀ ਅਸੀਂ ਇੱਕ ਯੂਨੀਕ ਉਪਰਾਲਾ ਕੀਤਾ ਪੰਜਾਬ ਦੇ ਵਿੱਚ। ਅਸੀਂ ਜਿੰਨੀਆਂ ਜੇਲ੍ਹਾਂ ਸੀਗੀਆਂ ਉਹਦੇ 'ਚ ਜਿੰਨੇ ਮਤਲਬ ਜਾਂ ਹੋਰ ਜਿੰਨੇ ਵੀ ਸਾਡੀਆਂ ਕਲੋਜ਼ ਸੈਟਿੰਗ ਕਹਿੰਦੇ ਆ ਉਹਨੂੰ, ਚਾਹੇ ਮਤਲਬ ਜੇਲ੍ਹਾਂ ਹੋ ਜਾਣ, ਕੋਈ ਹੋਰ ਜਿੱਥੇ ਮਤਲਬ ਬਾਲ ਘਰ ਜਾਂ ਹੋਰ ਜਿੱਥੇ ਵੀ ਲੋਕ ਰਹਿੰਦੇ ਆ, ਪਰਮਾਨੈਂਟਲੀ ਰਹਿੰਦੇ ਆ, ਉਹਦੇ ਵਿੱਚ ਉਹਨਾਂ ਸਾਰਿਆਂ ਦੇ ਵਿੱਚ ਅਸੀਂ ਹੰਡਰਡ ਪਰਸੈਂਟ ਟੈਸਟਿੰਗ ਕਰਕੇ ਉਹਦੇ 'ਚ H I V, hepatitis B and C and tuberculosis, sexually transmit disease hundred percent test ਕਰਕੇ ਸਾਰੇ ਜਿੰਨੇ ਵੀ ਪੋਜ਼ੀਟਿਵ ਆਏ ਉਹਨਾਂ ਨੂੰ ਸਾਰਿਆਂ ਨੂੰ ਟਰੀਟਮੈਂਟ 'ਤੇ ਪਾਤਾ। ਇਸ ਕਰਕੇ ਵੀ ਸਾਡਾ ਜਿਹੜਾ ਇੰਸੀਡੈਂਸ ਹੈ ਥੋੜ੍ਹੀ ਜ਼ਿਆਦਾ ਆ ਰਹੀ ਹੈ ਪੰਜਾਬ ਦੇ ਵਿੱਚ, ਕਿਉਂਕਿ ਅਸੀਂ ਟੈਸਟਿੰਗ ਬਹੁਤ ਜ਼ਿਆਦਾ ਕੀਤੀ ਹੈ ਅਤੇ ਹੁਣ ਵੀ ਸਾਡੀ ਇਹੀ ਕੋਸ਼ਿਸ਼ ਆ।
ਹੂੰ
ਇਹਦਾ ਤਰੀਕਾ ਇਹ ਹੈ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਹੋਵੇ, ਉਹਦੇ ਵਾਸਤੇ ਇੰਟੈਂਸੀਫਾਈਡ ਕੰਪੇਨ ਹੈ। ਉਹਦੇ ਵਾਸਤੇ ਜਿਹੜਾ ਸਾਡਾ ਰੈੱਡ ਰਨ ਮੈਰਾਥਨ ਹੈ, ਮੈਰਾਥਨ ਬੱਚਿਆਂ ਨੂੰ, ਕਿਉਂਕਿ ਜ਼ਿਆਦਾ ਤਾਂ ਯੂਥ ਦੀ ਪ੍ਰੋਬਲਮ ਹੈ, ਉਹਨਾਂ ਦੇ ਵਿੱਚ ਅਵੇਅਰਨੈਸ ਵਧਾਉਣ ਵਾਸਤੇ। ਅਤੇ ਇਹ ਜਿਹੜੀ ਸਾਡੀ ਕੰਪੇਨ ਹੈ ਇਹ ਹਰ ਪਿੰਡ ਤੱਕ, ਹਰ ਮੁਹੱਲੇ ਤੱਕ ਪਹੁੰਚੇਗੀ। ਉੱਥੇ ਨੁੱਕੜ ਨਾਟਕਾਂ ਦੇ ਨਾਲ, ਪੋਸਟਰਸ ਜਿਹੜੇ ਹੈਗੇ ਆ ਉਹ ਉਹਨਾਂ ਦੇ ਨਾਲ, ਜਿਹੜਾ ਸਾਡਾ ਆਈ ਈ ਸੀ ਮਟੀਰੀਅਲ ਕਹਿੰਦੇ ਆ ਉਹਦੇ ਨਾਲ, ਜਿਹੜਾ ਐਜੂਕੇਸ਼ਨ ਮਟੀਰੀਅਲ ਹੈ ਉਹ ਲੋਕਾਂ ਨੂੰ ਅਵੇਅਰ ਕਰਾਉਣਾ ਅਤੇ ਉਹਨਾਂ ਨੂੰ ਟੈਸਟਿੰਗ ਲਈ ਪ੍ਰੇਰਨਾ ਅਤੇ ਉਹਨਾਂ ਨੂੰ ਜਿਹੜਾ ਹੈਗਾ ਟਰੀਟਮੈਂਟ 'ਤੇ ਪਾਉਣਾ ਜੀ। ਸੋ ਇਹ ਜਿਹੜੀ ਕੰਪੇਨ ਹੈ ਇਹ ਸੱਠ ਦਿਨ, ਦੋ ਮਹੀਨੇ ਲਗਾਤਾਰ ਚੱਲੇਗੀ ਦਸ ਅਕਤੂਬਰ ਤੱਕ।
ਤੁਸੀਂ ਦੱਸ ਰਹੇ ਸੀ ਵੀ ਪੰਜਾਬ ਨੰਬਰ ਵਨ ਹੈ ਇਹਦੇ ਵਿੱਚ, ਤੇ ਉਹ ਉਹ ਤੁਸੀਂ ਸਟੱਡੀ ਵੀ ਕਰਦੇ ਰਹੇ।
ਇਹਦੇ 'ਚ Punjab ਦੇ ਵਿੱਚ ਮੈਂ ਤੁਹਾਨੂੰ ਦੱਸਿਆ, ਮੈਂ ਥੋੜ੍ਹਾ ਐਕਸਪਲੇਨ ਵੀ ਕੀਤਾ ਕਿ ਜਿਹੜਾ ਅਸੀਂ ਨਾ ਟੈਸਟਿੰਗ ਬਹੁਤ ਜ਼ਿਆਦਾ ਕੀਤੀ ਹੈ, ਅਸੀਂ ਟੈਸਟਿੰਗ ਵਧਾਤੀ ਹੈ। ਬਾਕੀ ਸੂਬਿਆਂ ਦੇ ਵਿੱਚ ਜੇ ਤੁਸੀਂ ਉਹਨਾਂ ਦਾ ਕੰਪੈਰੀਟਿਵ ਡਾਟਾ ਲਓਗੇ ਨਾ, ਉਹਨਾਂ ਨੇ ਟੈਸਟ ਕਿੰਨੇ ਕੀਤੇ, ਕਿੰਨੇ ਪੋਜ਼ੀਟਿਵ ਆਏ ਆ, ਫਿਰ ਸ਼ਾਇਦ ਉਨੀ ਜ਼ਿਆਦਾ ਨਹੀਂ ਹੈ, ਫਿਰ ਸਾਡਾ ਬਰਾਬਰ ਹੀ ਆ ਬਹੁਤ ਸਾਰੇ ਸੂਬਿਆਂ ਦੇ, ਬਟ ਉਹ ਟੈਸਟਿੰਗ ਬਹੁਤ ਘੱਟ ਕਰਦੇ ਆ। ਔਰ ਤੁਸੀਂ ਟੈਸਟਿੰਗ ਕਿਹਦੀ ਕਰਦੇ ਹੋ ਤੁਸੀਂ, ਮਤਲਬ ਨਾ ਜੇ ਕਲੋਜ਼ ਸੈਟਿੰਗ 'ਚ ਕਰੋਗੇ ਉੱਥੇ ਇੰਸੀਡੈਂਸ ਬਹੁਤ ਜ਼ਿਆਦਾ ਹੋਏਗੀ, ਉਹਦੇ ਨਾਲ ਤੁਹਾਡੀ ਐਵਰੇਜ ਵੱਧ ਜਾਏਗੀ। ਜੇ ਤੁਸੀਂ ਜਦੋਂ ਬਲੱਡ ਕੈਂਪ ਦੇ ਵਿੱਚ ਬਲੱਡ ਡੋਨਰਸ ਦੇ ਵਿੱਚ ਉਹ ਹੈਲਦੀ ਹੁੰਦੇ ਆ, ਉਹਨਾਂ ਦੇ ਵਿੱਚ ਇੰਸੀਡੈਂਸ ਘੱਟ ਹੁੰਦੀ ਆ, ਬਹੁਤ ਸਾਰੀ ਘੱਟ ਹੁੰਦੀ ਆ। ਸੋ ਤੁਸੀਂ ਕਿਹੜੇ ਸੈਕਸ਼ਨ ਦੀ ਟੈਸਟਿੰਗ ਕਰ ਰਹੇ ਹੋ? ਜਿਹੜੇ ਵਲਨਰੇਬਲ ਸੈਕਸ਼ਨ ਹੈ, ਜੇ ਡਰੱਗ ਐਡਿਕਟ ਵਿੱਚ ਕਰੋਗੇ ਉਹਨਾਂ ਦੀ ਉਹਨਾਂ ਦੀ ਬਹੁਤ ਜ਼ਿਆਦਾ ਹੋਏਗੀ ਇੰਸੀਡੈਂਸ, ਉਹਨਾਂ ਦੀ ਤੇ ਇਸ ਤੋਂ ਵੀ ਜ਼ਿਆਦਾ ਹੋਏਗੀ।
ਅੱਛਾ, ਪੰਦਰਾਂ ਅਗਸਤ ਆ ਰਹੀ ਹੈ ਜੀ, ਆਮ ਆਦਮੀ ਕਲੀਨਿਕਸ ਨੂੰ ਲੈ ਕੇ ਕੋਈ ਹੋਰ ਇਹਨੂੰ ਐਕਸਪੈਂਡ ਕਰਨ ਦਾ ਜਾਂ ਸਿਹਤ ਦੇ ਖੇਤਰ 'ਚ?
ਹਾਂਜੀ ਹਾਂ, ਅਸੀਂ ਸਾਡੇ ਹੈਗੇ ਆ ਜੀ ਹੋਰ ਤਕਰੀਬਨ ਜਿਹੜੇ ਤੀਹ ਕੁ ਤਾਂ ਸਾਡੇ ਹੋਰ ਬਣ ਗਏ ਹੋਏ ਆ, ਉਹ ਫਾਰਮਲੀ ਲਾਂਚ ਕਰਨੇ ਕਿ ਨਹੀਂ ਕਰਨੇ ਉਹ ਮੁੱਖ ਮੰਤਰੀ ਸਾਹਿਬ ਦਾ ਪ੍ਰੈਰੋਗੇਟਿਵ ਹੈ, ਲੇਕਿਨ ਅਸੀਂ ਸ਼ੁਰੂ ਜ਼ਰੂਰ ਕਰ ਰਹੇ ਹਾਂ। ਇਹ ਸਾਡੀ ਲਗਾਤਾਰ ਕੰਪੇਨ ਚੱਲਦੀ ਪਈ ਆ, ਤੀਹ ਬਣ ਗਏ ਅਤੇ ਹੋਰ ਇੰਨੇ ਕੁ ਸਾਡੇ ਬਣਦੇ ਪਏ ਆ। ਇਹ ਲਗਾਤਾਰ ਸਾਡੀ ਜਿਹੜੀ ਪ੍ਰੋਸੈਸ ਹੈ ਉਹ ਚੱਲਦੀ ਪਈ ਆ ਅਤੇ ਅਸੀਂ ਹੁਣ ਸੈਂਟਰ ਦੇ ਵਿੱਚ ਵੀ ਗੌਰਮੈਂਟ ਚੇਂਜ ਹੋਈ, ਅਸੀਂ ਉਹਨਾਂ ਨੂੰ ਵੀ ਦੁਬਾਰਾ ਲਿਖ ਰਹੇ ਹਾਂ ਵੀ ਸਾਨੂੰ ਜਿਹੜਾ ਹੈਗਾ ਸਾਡੇ ਫੰਡਸ ਰਿਲੀਜ਼ ਕਰੋ, ਕਿਉਂਕਿ ਆਪਾਂ ਕਿਸੇ ਵੀ ਸਬਜੈਕਟ 'ਤੇ ਰਾਜਨੀਤੀ ਕਰ ਲਈਏ, ਸਿਹਤ 'ਤੇ ਨਹੀਂ ਹੋਣੀ ਚਾਹੀਦੀ।
ਹੂੰ ਹੂੰ
ਇਹ ਸਾਡੇ ਮੁੱਖ ਮੰਤਰੀ ਸਾਹਿਬ ਦਾ ਮੰਨਣਾ ਔਰ ਮੇਰੇ ਵੀ, ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਸਿਹਤ ਦੇ ਮਾਮਲੇ 'ਚ ਰਾਜਨੀਤੀ ਨਹੀਂ ਹੋਣੀ ਚਾਹੀਦੀ। ਸੋ ਜਿਸ ਤਰ੍ਹਾਂ ਅਸੀਂ ਇਹ ਐਚ I ਵੀ ਏਡਸ ਦੇ ਉੱਤੇ ਜਿਵੇਂ ਉਹਨਾਂ ਨੇ ਨੈਕੋ ਦੇ ਨਾਲ ਅਸੀਂ ਕਰ ਰਹੇ ਹਾਂ ਕੋਲੈਬੋਰੇਸ਼ਨ, ਸੋ ਕੋਲੈਬੋਰੇਸ਼ਨ ਕਰੀਏ, ਲੋਕਾਂ ਦੀ ਚੰਗੀ ਸਿਹਤ ਵਾਸਤੇ ਇੱਕ ਦੂਜੇ ਨੂੰ ਸਪੋਰਟ ਕਰੀਏ, ਕਿਉਂਕਿ ਇਹ ਜਿਹੜਾ ਹੈਗਾ ਬੇਸਿਕਲੀ ਹੈਲਥ ਜਿਹੜਾ ਹੈਗਾ ਸਟੇਟ ਸਬਜੈਕਟ ਹੈ ਤੇ ਉਹਦੇ 'ਚ ਸਟੇਟ ਸਟੇਟਸ ਦੀ ਵੀ ਜਿਹੜੀ ਸੇ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ। ਅੱਛਾ ਜੀ, ਅ, ਕੋਲਕਾਤਾ ਜਿਹੜਾ ਲੇਡੀ ਡਾਕਟਰ ਨਾਲ ਜਿਹੜਾ ਉਹ ਇੰਸੀਡੈਂਟ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਘਿਨਾਉਣੀ ਹਰਕਤ ਹੈ ਜੀ, ਅਨਪਾਰਡਨੇਬਲ ਹੈ ਔਰ ਮਤਲਬ ਇਸ ਤੋਂ ਘਟੀਆ ਸਮਾਜ ਦੇ ਵਿੱਚ ਜਿਹੜਾ ਕੋਈ ਕੰਮ ਨਹੀਂ ਹੋ ਸਕਦਾ। ਮੇਰੀ ਜਿਹੜੀ ਸੰਵੇਦਨਾ, ਮੇਰੀ ਜਿਹੜੀ ਸਿੰਪਥੀ ਹੈ ਉਸ ਪਰਿਵਾਰ ਦੇ ਨਾਲ ਹੈ, ਉਸ ਬੱਚੀ ਜਿਹੜੀ ਹੈਗੀ ਆ, ਮਤਲਬ ਨਾ ਆਪਣੇ ਆਪਾਂ ਨਿਰਭਇਆ ਫੰਡ ਵੀ ਬਣਾਇਆ ਜੀ ਆਪਾਂ, ਮਤਲਬ ਇਹਦੇ 'ਚ ਮਤਲਬ ਗੌਰਮੈਂਟ ਦੇ ਲੈਵਲ 'ਤੇ ਤਾਂ ਜਿਹੜੀ ਹੈਗਾ ਹੈ ਹੀ ਹੈ, ਲੇਕਿਨ ਸੁਸਾਇਟੀ ਦੇ ਵਿੱਚ ਵੀ ਕਿਤੇ ਇਹ ਮਤਲਬ ਇੱਕ ਸਿਕਨਿੰਗ ਦਾ ਜਿਹੜਾ ਹੈਗਾ ਇਹ, ਮਤਲਬ ਤੁਸੀਂ ਇਹੋ ਜਿਹੀ ਹਰਕਤ ਕਰ ਸਕਦੇ ਹੋ ਇੱਕ ਵਹਿਸ਼ੀ ਦਰਿੰਦੇ ਦੀ ਵਾਲੀ ਨਾ ਜੀ। ਇਹਨਾਂ ਨੂੰ, ਇਹੋ ਜਿਹੇ ਬੰਦਿਆਂ ਨੂੰ ਫਾਂਸੀ ਤੋਂ ਘੱਟ ਕੋਈ ਸਜ਼ਾ ਨਹੀਂ ਹੋਣੀ ਚਾਹੀਦੀ ਔਰ ਐਗਜ਼ਾਮਪਲਰੀ ਹੋਣੀ ਚਾਹੀਦੀ ਔਰ ਜਲਦੀ ਹੋਣੀ ਚਾਹੀਦੀ ਹੈ। ਇਹਦੇ ਵਿੱਚ ਜਿਹੜੀ ਸਰਟਨਟੀ ਆਫ ਪਨਿਸ਼ਮੈਂਟ ਹੈ ਵੀ ਜਿਹੜਾ ਬੰਦਾ ਇਹੋ ਜਿਹਾ ਕੰਮ ਕਰੇਗਾ ਉਹ ਫਿਰ ਬਚੇਗਾ ਨਹੀਂ, ਉਹ ਜੀਏਗਾ ਨਹੀਂ, ਮਤਲਬ ਨਾ ਜੇ ਇਸ ਤਰ੍ਹਾਂ ਦਾ ਮੈਸੇਜ ਆਏਗਾ ਤਾਂ ਇਹਨਾਂ ਨੂੰ ਠੱਲ ਪਏਗੀ। ਔਰ ਅਸੀਂ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਅਸੀਂ ਜਿਹੜਾ ਹੈਗਾ ਉਹ ਅਟੈਕ ਔਨ ਮੈਡੀਕਲ ਪ੍ਰੋਫੈਸ਼ਨਲ ਜਿਹੜਾ ਹੈਗਾ ਉਹਦੇ 'ਚ ਅਸੀਂ ਬਹੁਤ ਸਟ੍ਰਿਕਟਲੀ ਅਸੀਂ ਉਹ ਧਾਰਾ ਵੀ ਲਾਗੂ ਕਰਦੇ ਹਾਂ ਔਰ ਉਹਦੀ ਜ਼ਮਾਨਤ ਵੀ ਨਹੀਂ ਹੋਣ ਦਿੰਦੇ, ਤੇ ਉਹਦੇ ਨਾਲ ਪੰਜਾਬ ਦੇ ਵਿੱਚ ਥੋੜ੍ਹੀ ਠੱਲ ਪਈ ਹੈ।
ਹੂੰ
ਲੇਕਿਨ ਮੈਂ ਜ਼ਰੂਰ ਬੇਨਤੀ ਕਰੂੰਗਾ ਸਾਰੇ ਸਮਾਜ ਨੂੰ ਵੀ ਤੁਸੀਂ ਕਿਹੋ ਜਿਹੇ ਮਤਲਬ ਇਹੋ ਜਿਹੇ ਜਿਹੜੇ ਵਹਿਸ਼ੀ ਦਰਿੰਦੇ ਸਮਾਜ ਵਿੱਚ ਹੈਗੇ ਆ, ਉਹਨਾਂ ਨੂੰ ਜਿਹੜੇ ਆਸੇ-ਪਾਸੇ ਲੋਕ ਹੁੰਦੇ ਆ ਉਹ ਕਈ ਵਾਰੀ ਮਿਊਟ ਸਪੈਕਟੇਟਰ ਹੁੰਦੇ ਆ, ਜੇ ਮੈਂ ਦੇਖਿਆ ਵੀ ਹੋਰ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਉਹ ਕਿਹੜੇ ਵੀਡੀਓ ਬਣਾ ਰਹੇ ਹੁੰਦੇ ਆ, ਤੇ ਜ਼ਰੂਰ ਉਹਨਾਂ ਨੂੰ ਮਤਲਬ ਇਹਦੇ ਵਿੱਚ ਮਤਲਬ ਇੰਟਰਵੀਨ ਕਰਨਾ ਚਾਹੀਦਾ।
ਹੂੰ ਹੂੰ
ਸਮਾਜ ਨੂੰ ਵੀ ਸੋਚਣ ਦੀ ਲੋੜ ਹੈ, ਸਰਕਾਰਾਂ ਨੂੰ ਵੀ ਸੋਚਣ ਦੀ ਲੋੜ ਹੈ ਔਰ ਖਾਸ ਕਰਕੇ ਜਿਹੜਾ ਯੂਥ ਹੈ ਉਹਨਾਂ ਨੂੰ ਜ਼ਰੂਰ ਸੋਚਣ ਦੀ ਲੋੜ ਹੈ ਕਿ ਜੇ ਤੁਸੀਂ ਇਹੋ ਜਿਹਾ ਕੰਮ ਕਰੋਗੇ ਤਾਂ ਤੁਹਾਨੂੰ ਮਾਫੀ ਨਹੀਂ ਮਿਲੇਗੀ ਔਰ ਸਜ਼ਾ ਵੀ ਇੰਨੀ ਮਿਲੇਗੀ ਕਿ ਸਾਰੀ ਦੁਨੀਆ ਤੁਹਾਡੇ ਯਾਦ ਰੱਖਣਗੇ ਤੁਹਾਨੂੰ।
ਠੀਕ ਹੈ ਜੀ।